ਕਿ AI ਤਕਨੀਕ ਦੇ ਨਾਲ ਫੇਕ ਵੀਡੀਓ ਬਣਾ ਕੇ ਲੋਕਾਂ ਨੂੰ ਬਲੈਕਮੇਲ ਕਰਨ ਦੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਨੇ, ਜੋ ਕਿ ਇੱਕ ਚਿੰਤਾ ਦਾ ਵੀ ਵਿਸ਼ਾ ਹੈ। ਡੀਪ ਫੇਕ ਦੇ ਜ਼ਰੀਏ ਬਣਾਈਆਂ ਵੀਡੀਓ ਦੇ ਨਾਲ ਕਿਸੇ ਦੇ ਅਕਸ ਨੂੰ ਖਰਾਬ ਕਰਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ। ਇਸ ਸਭ ਦੇ ਵਿਚਾਲੇ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਇਹ ਡੀਪ ਫੇਕ ਹੈ ਕੀ ਹੈ, ਇਸ ਤੋਂ ਕਿਵੇਂ ਬਚਿਆ ਜਾਵੇ ਤੇ ਅਸਲੀ ਤੇ ਨਕਲੀ ਵੀਡੀਓ ਦੀ ਪਛਾਣ ਕਿਵੇਂ ਕੀਤੀ ਜਾਵੇ। ਗੱਲਬਾਤ ਕੀਤੀ ਸਾਡੇ ਸਹਿਯੋਗੀ ਨੇ।
ਸਾਡੇ ਨਾਲ ਗੁਰਚਰਨ ਸਿੰਘ ਜੀ ਨੇ, ਸਾਈਬਰ ਐਕਸਪਰਟ ਨੇ, ਲਗਾਤਾਰ ਇਹਦੇ ਵਿੱਚ ਕੰਮ ਕਰਦੇ ਨੇ ਸਾਈਬਰ ਨੂੰ ਲੈ ਕੇ, ਕਿਉਂਕਿ ਕਈ ਸਾਈਬਰ ਠੱਗੀਆਂ ਵੀ ਸਾਹਮਣੇ ਆ ਰਹੀਆਂ। ਗੁਰਚਰਨ ਜੀ, ਕਿਉਂਕਿ ਇਹ ਪਹਿਲਾ ਮਾਮਲਾ ਨਹੀਂ ਹੈ, ਹਾਲਾਂਕਿ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਆਇਆ, ਪਹਿਲਾਂ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਮਾਮਲੇ ਆਏ, ਲੇਕਿਨ ਇਹ ਸਮਝਣਾ ਚਾਹਾਂਗੇ ਕਿ artificial intelligence ਹੈ ਕਿ ਕਿਸ ਤਰ੍ਹਾਂ ਇਸ ਨੂੰ ਐਡਿਟ ਕੀਤਾ ਜਾ ਰਿਹਾ ਹੈ ਔਰ ਇਹ ਕੰਮ ਕਿਸ ਤਰ੍ਹਾਂ ਕਰਦਾ ਹੈ।
artificial intelligence ਕੰਪਿਊਟਰਸ ਨੂੰ ਸਮਝਾਇਆ ਜਾਂਦਾ ਹੈ to think and act like a human. ਤੇ ਮਤਲਬ ਗਰੁੱਪ ਆਫ ਕੰਪਿਊਟਰਸ ਹੈ, ਉਹਦੇ ਵਿੱਚ ਡਾਟਾ ਸੋਰਸ, ਮਤਲਬ ਡਾਟਾਬੇਸ ਉਹਦੇ ਵਿੱਚ ਪਾਇਆ ਜਾਂਦਾ। ਉਸ ਡਾਟਾਬੇਸ ਨੂੰ ਇੱਕ ਮਾਡਲ ਤਿਆਰ ਕੀਤਾ ਜਾਂਦਾ ਵੀ ਇਸ ਡਾਟਾਬੇਸ ਦੇ ਉੱਤੇ ਆਪਾਂ ਕੀ ਰਿਜ਼ਲਟ ਚਾਹੁੰਦੇ ਹਾਂ, ਤੇ ਨੰਬਰ ਆਫ ਕੰਪਿਊਟਰਸ ਕਲੈਕਸ਼ਨ ਦੇ ਵਿੱਚ ਇੱਕਦਮ ਕੰਮ ਕਰਦੇ ਆ ਸਾਰੇ ਸਾਰੇ ਮਿਲ ਕੇ ਔਰ ਡਿਜ਼ਾਇਰਡ ਆਊਟਪੁੱਟ ਦਿੰਦੇ ਆ। ਬੈਸਟ ਐਗਜ਼ਾਮਪਲ ਤੁਹਾਨੂੰ ਦੇਣਾ, ਜਿਵੇਂ ਫੇਸ਼ੀਅਲ ਰਿਕਗਨੀਸ਼ਨ। ਤੁਸੀਂ ਦੇਖਣਾ ਚੰਡੀਗੜ੍ਹ ਦੇ ਜਿਹੜੇ ਟ੍ਰੈਫਿਕ ਕੰਟਰੋਲ ਵਾਸਤੇ ਸੀਸੀਟੀਵੀ ਸਮਾਰਟ ਕੈਮਰਾਜ਼ ਲੱਗੇ ਹੋਏ ਆ, ਜਿਹੜੇ ਫੇਸ਼ੀਅਲ ਨੂੰ ਰਿਕਗਨਾਈਜ਼ ਵੀ ਕਰਦੇ ਆ, ਤੁਹਾਡੇ ਮਸ਼ੀਨ ਗੱਡੀ ਦਾ ਨੰਬਰ ਪਲੇਟ ਨੂੰ ਆਇਡੈਂਟੀਫਾਈ ਕਰਦੇ ਆ, ਉਸ ਤੋਂ ਬਾਅਦ ਅਲਰਟ ਕਰਦੇ ਆ ਤੁਹਾਡੇ Central Command and Control Centre ਦੇ ਵਿੱਚ। ਦੂਜਾ ਇੱਕ ਹੋਰ ਤੁਹਾਨੂੰ ਬੈਸਟ ਐਗਜ਼ਾਮਪਲ ਦੇਣਾ, ਜਿਵੇਂ ਕਿ ਤੁਸੀਂ ਗੂਗਲ ਮੈਪ, ਤੁਸੀਂ ਜਦੋਂ ਵੀ ਕੋਈ ਡਰਾਈਵ ਕਰ ਰਹੇ ਹੁੰਦੇ ਤਾਂ ਗੂਗਲ ਮੈਪ ਖੁਦ ਹੀ ਸੁਜੈਸਟ ਕਰਦਾ ਵੀ ਇਹ ਵਾਲਾ ਰੂਟ ਜਿਹੜਾ ਹੈਗਾ ਬੈਸਟ ਰੂਟ ਹੈ, ਇੱਥੇ ਟ੍ਰੈਫਿਕ ਜ਼ਿਆਦਾ ਹੋਣੇ ਵਾਲਾ ਹੈ। ਇਹ ਸਾਰਾ ਦਾ ਸਾਰਾ ਜਿਹੜਾ artificial intelligence ਹੈ। ਮਤਲਬ ਮਸ਼ੀਨ ਨੂੰ ਆਪਾਂ ਦੱਸਤਾ, ਮਸ਼ੀਨ ਖੁਦ ਹੀ ਦੱਸਦੀ ਵੀ ਇਹ ਵਾਲਾ ਰੂਟ ਜਿਹੜਾ ਹੈ ਨੈਰੋ ਰੂਟ ਹੈ, ਇਹਦੇ ਵਿੱਚ ਕੰਜੈਸ਼ਨ ਮਿਲਣ ਵਾਲਾ ਹੈ, ਇਹ ਵਾਲਾ ਰੂਟ ਜਿਹੜਾ ਹੈਗਾ ਤੁਹਾਡੇ ਵਾਸਤੇ ਬੈਸਟ ਰੂਟ ਰਹਿਣੇ ਵਾਲਾ ਹੈ।
ਯਾਨੀ ਕਿ ਸਾਰਾ ਕੁਝ artificial intelligence ਦੀ ਮਦਦ ਨਾਲ ਹੀ,
ਸਾਰਾ ਦਾ ਸਾਰਾ artificial intelligence ਦੇ ਨਾਲ ਹੋ ਰਿਹਾ ਹੈ।
ਠੀਕ ਹੈ।
ਤੇ ਜ਼ਿਆਦਾਤਰ ਆਪਾਂ ਜਿਵੇਂ ਡੀਪ ਫੇਕ ਦੀ ਆਪਾਂ ਗੱਲ ਕਰੀਏ, ਬਣਿਆ ਸੀਗਾ ਤੁਹਾਡੇ ਜਿਵੇਂ ਤੁਹਾਡੇ ਫਿਲਮ ਸਿਟੀ ਵਾਸਤੇ ਤੁਸੀਂ ਲੈ ਲਓ, ਉਹਦੇ ਵਿੱਚ ਆਪਾਂ ਗ੍ਰਾਫਿਕਲਸ ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਐਨਹਾਂਸਮੈਂਟ ਕਰਦੇ ਆ, ਮੈਨੂਪੂਲੇਸ਼ਨ ਕਰਦੇ ਆ, 3D effects ਦਿੰਦੇ ਆ, ਉਹ ਸਾਰਾ ਦਾ ਸਾਰਾ artificial intelligence ਬੇਸਡ ਹੁੰਦਾ। ਬਟ ਉਸੇ ਚੀਜ਼ ਨੂੰ ਹੁਣ ਮਿਸਯੂਜ਼ ਕਰਨਾ ਸ਼ੁਰੂ ਕਰਤਾ ਕ੍ਰਿਮੀਨਲ ਨੇ। ਮਿਸਯੂਜ਼ ਕਰ ਰਿਹਾ ਉਹ, ਜਸਟ ਤੁਹਾਡੀ ਪੂਰੀ ਦੀ ਪੂਰੀ ਵੀਡੀਓ ਬਣਾ ਰਿਹਾ ਉਹ artificial intelligence ਦੇ ਰਾਹੀਂ ਡੀਪ ਫੇਕ ਵੀਡੀਓ। ਮਤਲਬ ਉਹ ਇੰਨੀ ਡੀਪ ਫੇਕ ਹੋਏਗੀ, ਆਇਡੈਂਟੀਫਾਈ ਕਰਨਾ ਇੱਕ ਲੇਮੈਨ ਵਾਸਤੇ ਮੁਸ਼ਕਿਲ ਹੋ ਜਾਏਗਾ ਵੀ ਇਹ ਫੇਕ ਹੈ ਜਾਂ ਓਰੀਜਨਲ ਹੈ।
ਤੇ ਸਰ, ਇਹਨੂੰ ਪਹਿਚਾਨ ਕਿਸ ਤਰ੍ਹਾਂ ਕਰੀਏ? ਦੇਖੋ, ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ ਹੈ, ਕਿਸੇ ਦੀ ਛਵੀ ਦੀ ਗੱਲ ਹੁੰਦੀ, ਕਈ ਤਾਂ ਸੁਸਾਈਡ ਵੀ ਕਰ ਲੈਂਦੇ ਸਰ, ਕਈ ਅਟੈਂਪਟ ਸੁਸਾਈਡ।
ਹਾਂਜੀ, ਐਕਚੁਅਲ ਦੇ ਵਿੱਚ ਸਭ ਤੋਂ ਪਹਿਲੇ ਆਪਾਂ ਇਹ ਜਾਣਨਾ, artificial intelligence ਮਤਲਬ ਕਿ ਡੀਪ ਫੇਕ ਬਣਾਉਣ ਵਾਸਤੇ ਕੰਪਿਊਟਰਸ ਨੂੰ ਚਾਹੀਦਾ ਡਾਟਾ। ਡਾਟਾ ਕੀ ਹੁੰਦਾ? ਜ਼ਿਆਦਾਤਰ ਸੈਲੀਬ੍ਰਿਟੀ ਜਿਹੜੇ ਹੁੰਦੇ ਉਹ ਟਾਰਗੇਟ ਤੇ ਹੁੰਦੇ ਆ। ਟਾਰਗੇਟ ਦੇ ਡਿਫਰੈਂਟ ਡਿਫਰੈਂਟ ਐਂਗਲਸ ਤੋਂ ਉਹਨਾਂ ਦੀ ਵੀਡੀਓਜ਼ ਜਿਹੜੀ ਕਿ ਬਹੁਤ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਪਈਆਂ ਹੁੰਦੀਆਂ, ਉਹਨਾਂ ਦੀ ਆਡੀਓਜ਼, ਬਹੁਤ ਸਾਰੀ ਸਪੀਚਸ ਤੁਸੀਂ ਦੇਖਣਾ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ, ਸਰਕੂਲੇਸ਼ਨ ਦੇ ਉੱਤੇ ਬਹੁਤ ਸਾਰੇ ਸਾਈਬਰ ਸਪੇਸ ਦੇ ਵਿੱਚ ਪਈਆਂ ਹੁੰਦੀਆਂ। ਉਹਨਾਂ ਸਾਰੇ ਡਾਟਾ ਨੂੰ ਲੈ ਕੇ ਮਸ਼ੀਨ ਦੇ ਉੱਤੇ ਪਲਾਟ ਕੀਤਾ ਜਾਂਦਾ ਹੈ, ਇੱਕ ਮਾਡਲ ਤਿਆਰ ਕੀਤਾ ਜਾਂਦਾ ਵੀ ਹੁਣ ਇਸ ਡਾਟਾਬੇਸ ਦੇ ਉੱਤੇ ਤੁਸੀਂ ਐਵੇਂ ਦੀ ਇੱਕ ਵੀਡੀਓ ਬਣਾਓ।
ਉਹ ਵੀਡੀਓ ਨੂੰ ਕੀ ਮਿਲ ਗਿਆ? ਉਹਨਾਂ ਦਾ ਚੱਲਣ ਦਾ ਸਟਾਈਲ ਮਿਲ ਗਿਆ, ਉਹਨਾਂ ਦਾ ਬੋਲਣ ਦਾ ਸਟਾਈਲ ਮਿਲ ਗਿਆ, ਉਹਨਾਂ ਦਾ ਡਾਇਲੈਕਟ ਮਿਲ ਗਿਆ, ਉਹਨਾਂ ਦਾ ਲੈਂਗੁਏਜਸ ਦਾ ਸਭ ਚੀਜ਼ਾਂ ਮਿਲ ਕੇ ਫਿਰ ਇੱਕ ਨਵਾਂ ਇੱਕ ਮਾਡਲ ਤਿਆਰ ਕੀਤਾ ਜਾਂਦਾ, ਜਿਹਨੂੰ ਡੀਪ ਫੇਕ ਆਪਾਂ ਕਹਿੰਦੇ ਆ। ਉਹ ਮਤਲਬ ਇੰਨਾ ਪਰਫੈਕਟ ਹੁੰਦਾ ਹੈ, ਮਤਲਬ ਡੀਪ ਫੇਕ ਇਟਸੈਲਫ ਬਣਾਉਣ ਤੋਂ ਬਾਅਦ ਉਹਦੀ ਟੈਸਟਿੰਗ ਵੀ, ਪ੍ਰੋਸੈਸਿੰਗ ਵੀ ਕਰਦੇ ਹੋਏ ਇਹ ਚੈੱਕ ਕਰ ਲੈਂਦੇ ਨੇ ਵੀ ਇਹ ਪਰਫੈਕਟ ਹੈ, ਕੋਈ ਕਮੀ ਤੇ ਨਹੀਂ ਹੈ ਇਹਦੇ ਵਿੱਚ, ਕੁਝ ਮਿਸਮੈਚ ਤੇ ਨਹੀਂ ਹੋ ਰਿਹਾ। ਮਤਲਬ ਇੰਨਾ ਜ਼ਿਆਦਾ ਡੀਪ ਬਣਾਇਆ ਜਾ ਸਕਦਾ ਹੈ।
ਯਾਨੀ ਕਿ ਫਰਾਡਸਟਰ ਇਸ ਤਰ੍ਹਾਂ ਦੀ ਚੀਜ਼ਾਂ ਨੂੰ
ਹੁਣ ਮਤਲਬ ਕਿ ਜਿਹੜਾ ਮਤਲਬ ਟੂ ਐਜ ਸਵੋਰਡ ਹੈਗਾ, ਬੈਟਰ ਵਾਸਤੇ ਵੀ ਆਪਾਂ ਯੂਜ਼ ਕਰ ਰਹੇ ਹਾਂ ਔਰ ਉਹਨੂੰ ਕ੍ਰਿਮੀਨਲ ਜਿਹੜੇ ਹੈਗੇ ਆ ਉਹਨੂੰ ਯੂਜ਼ ਕਰ ਰਹੇ ਹਾਂ ਫॉर ਕਮਿਟਿੰਗ ਦਾ ਕ੍ਰਾਈਮ। ਹੁਣ ਇਹਨੂੰ ਆਇਡੈਂਟੀਫਾਈ ਕਰਨੇ ਦਾ ਤਰੀਕਾ, ਸਭ ਤੋਂ ਵਧੀਆ ਤਰੀਕਾ ਹੈਗਾ, ਅਗਰ ਸਪੋਜ਼ ਤੁਹਾਨੂੰ ਕੋਈ ਵੀ ਵੀਡੀਓ ਆ ਰਹੀ ਹੈ ਜੋ ਮਿਸਲੀਡਿੰਗ ਹੋ ਸਕਦੀ ਹੈ ਜਾਂ ਪ੍ਰੋਪਗੈਂਡਾ ਵਾਰ ਹੋ ਸਕਦੀ ਹੈ, ਉਸ ਨੂੰ ਤੁਸੀਂ ਅੱਗੇ ਫਰਦਰ ਸ਼ੇਅਰ ਕਰਨ ਤੋਂ ਪਹਿਲੇ ਵੈਰੀਫਾਈ ਕਰ ਲੈਣਾ, ਸੋਚ ਲੈਣਾ ਵੀ ਇਹ ਵੀਡੀਓ ਕਿਧਰੇ ਡੀਪ ਫੇਕ ਤੇ ਨਹੀਂ ਹੈ, ਫੈਬਰੀਕੇਟਡ ਤੇ ਨਹੀਂ ਹੈ।
ਕਿਉਂਕਿ ਅਸੀਂ ਦੇਖਦੇ ਹਾਂ ਕਿ ਕਈ WhatsApp ਤੇ ਆਈ ਤੇ ਅੱਗੇ ਤੋਂ ਅੱਗੇ ਫਾਰਵਰਡ ਉਸ ਨੂੰ ਕਰ ਦਿੱਤਾ ਜਾਂਦਾ ਹੈ, ਤੇ ਇਹਦੇ ਤੇ ਵੀ ਮਾਮਲਾ ਦਰਜ ਹੋ ਸਕਦਾ ਹੈ ਸਰ?
ਤੁਸੀਂ ਹਾਂ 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 ਬਿਲਕੁਲ, ਜਦੋਂ ਬਿਲਕੁਲ ਬਿਲਕੁਲ ਮਾਮਲਾ ਦਰਜ ਹੋ ਸਕਦਾ ਹੈ। ਕੋਈ ਵੀਡੀਓ ਆਏ, ਕੋਈ ਕੰਟੈਂਟ ਆਣ, ਮਿਸ ਇਨਫੋਰਮੇਸ਼ਨ ਜਿਹਨੂੰ ਆਪਾਂ ਕਹਿੰਦੇ ਆ, ਜਿਹੜੇ ਸਾਡੇ ਨਵੇਂ ਕਾਨੂੰਨ ਆਏ ਆ ਨਿਊ ਕ੍ਰਿਮੀਨਲ ਲਾਅ ਦੇ ਅੰਡਰ, ਇਹ ਸਾਰਾ ਸਾਰਾ ਕੋਗਨੀਜੇਬਲ ਆਫੈਂਸ ਹੈ। ਤੇ ਕਈ ਵਾਰ ਆਪਾਂ ਖੁਦ ਹੀ ਭਾਗੀਦਾਰ ਬਣ ਜਾਂਦੇ ਵੀਡੀਓ ਨੂੰ ਅੱਗੇ ਸ਼ੇਅਰ ਕਰਦੇ ਹੋਏ, ਸਾਨੂੰ ਨਹੀਂ ਪਤਾ ਵੀ ਇਹ ਫੇਕ ਹੈ ਜਾਂ ਓਰੀਜਨਲ ਹੈ।
ਬਿਲਕੁਲ,
ਫੇਕ ਨੂੰ ਆਇਡੈਂਟੀਫਾਈ ਕਰਨੇ ਦਾ ਬੜਾ ਮੁਸ਼ਕਿਲ ਕੰਮ ਹੈ, ਚੈਲੰਜਿੰਗ ਹੈ, ਪਰ ਬੈਸਟ ਤਰੀਕਾ ਕੀ ਹੈ? ਵੀਡੀਓ ਨੂੰ ਤੁਸੀਂ ਧਿਆਨ ਨਾਲ ਦੇਖਣਾ। ਵੀਡੀਓ ਦੇ ਵਿੱਚ ਤੁਸੀਂ ਕਹਿੰਦੇ ਇਹ ਵੀਡੀਓਜ਼ ਜਿਹੜੀਆਂ ਬਣਦੀਆਂ ਇਮੋਸ਼ਨਲੈਸ ਹੁੰਦੀਆਂ, ਮਤਲਬ ਹਿਊਮਨ ਦਾ ਕੰਪਿਊਟਰ ਜਿਹੜਾ ਹਿਊਮਨ ਦਾ ਕੰਮ ਜ਼ਰੂਰ ਕਰ ਰਿਹਾ ਹੈ, ਪਰ ਇਮੋਸ਼ਨਸ ਨਹੀਂ ਪਾ ਸਕਦਾ ਉਹ। ਇਮੋਸ਼ਨਸ ਕੀ ਮਤਲਬ? ਜਦੋਂ ਮੈਂ ਸਪੋਜ਼ ਗੱਲ ਕਰ ਰਿਹਾ ਹੋਵਾਂਗਾ ਤੇ ਮੇਰੀ ਅੱਖਾਂ ਤੇ ਮੇਰੇ ਹੋਠ ਬੋਲਣ, ਇਹ ਦੋਨੋਂ ਸਿੰਕ ਹੋਣਗੇ ਆਪਸ ਵਿੱਚ। ਜਦੋਂ ਦੋਨੋਂ ਸਿੰਕ ਨਹੀਂ ਹੋ ਰਹੇ, ਮਤਲਬ ਅੱਖਾਂ ਦਾ ਝਪਕਣਾ ਜਾਂ ਬੋਲਣ ਦਾ ਜਿਹੜਾ ਲਿਪ ਸਿੰਕ ਜਿਹੜਾ ਸਿੰਕ ਨਹੀਂ ਹੋ ਰਹੇ, ਤੇ ਸਮਝ ਲੈਣਾ ਆਰਟੀਫੀਸ਼ੀਅਲ ਵੀਡੀਓ ਹੈਗੀ।
ਯਾਨੀ ਕਿ ਛੋਟੀ ਛੋਟੀ ਚੀਜ਼ਾਂ ਅਸੀਂ ਆਇਡੈਂਟੀਫਾਈ ਕਰਨੀ ਹੈ ਸਰ।
ਛੋਟੀ ਛੋਟੀ ਚੀਜ਼ਾਂ, ਹਾਂ। ਜਾਂ ਫਿਰ ਤੁਸੀਂ ਦੇਖਣਾ ਜਬ ਬੈਸਟ ਤਰੀਕਾ, ਹੁਣ ਪਿੱਛੇ ਕਿਸੇ ਸੈਲੀਬ੍ਰਿਟੀ ਦੀ ਡੀਫੇਕ ਬਣੀ, ਬੈਸਟ ਤਰੀਕਾ ਕੀ ਹੁੰਦਾ ਹੈ? ਉਹ ਬੰਦਾ ਚੱਲ ਰਿਹਾ ਪਰ ਜਿਹੜੀ ਉਹਦੀ ਪਰਛਾਈ ਹੈ ਉਹਨੂੰ ਮੈਚ ਨਹੀਂ ਕਰ ਰਹੀ, ਪਰਛਾਈ ਆਪੋਜ਼ਿਟ ਡਾਇਰੈਕਸ਼ਨ ਤੇ ਚੱਲ ਰਹੀ ਹੈ, ਬੈਕਗ੍ਰਾਉਂਡ ਮਿਸਮੈਚ ਹੋ ਰਹੀ ਹੈ। ਜਾਂ ਫਿਰ ਤੁਸੀਂ ਦੇਖਣਾ ਬਈ ਜਦੋਂ ਚਲਦੇ ਚਲਦੇ ਥੋੜਾ ਜਿਹਾ ਉਹਦੇ ਵਿੱਚ ਡੀਲੇਸ ਆ ਰਿਹਾ, ਮਤਲਬ ਕਿ ਬਿਲਕੁਲ ਮਿਸਮੈਚ ਜਿਹਾ ਚੱਲ ਰਿਹਾ ਹੈਗਾ, ਤੁਹਾਨੂੰ ਲੱਗ ਜਾਏਗਾ ਵੀ ਆਰਟੀਫੀਸ਼ੀਅਲ ਹੈਗਾ। ਤੁਸੀਂ ਦੇਖਣਾ ਅੱਜਕੱਲ ਬਹੁਤ ਸਾਰੀਆਂ ਐਡਵਰਟਾਈਜ਼ਮੈਂਟ ਆ ਰਹੀਆਂ, ਕਿਸੇ ਪਾਰਟਿਕੂਲਰ ਪ੍ਰੋਡਕਟ ਨੂੰ ਵੇਚਣ ਵਾਸਤੇ ਇੱਕ ਸੈਲੀਬ੍ਰਿਟੀ ਦੱਸ ਰਿਹਾ ਹੈ ਵੀ ਇਹ ਪ੍ਰੋਡਕਟ ਨਵਾਂ ਬਣਿਆ ਹੈ, ਪੂਰੇ ਵਰਲਡ ਦੇ ਵਿੱਚ ਸਭ ਤੋਂ ਪਹਿਲੇ ਇਹ ਇੰਡੀਆ ਦੇ ਵਿੱਚ ਵਿਕਣ ਵਾਸਤੇ ਆਇਆ ਹੈ, ਇਸ ਪ੍ਰੋਡਕਟ ਨੂੰ ਖਰੀਦੋ। ਤੇ ਨੈਚੁਰਲ ਹੈ, ਜਦੋਂ ਕੋਈ ਸੈਲੀਬ੍ਰਿਟੀ ਕਿਸੇ ਵੀ ਪ੍ਰੋਡਕਟ ਦੀ ਅਗਰ ਉਹ ਐਡਵਰਟਾਈਜ਼ਮੈਂਟ ਕਰ ਰਿਹਾ ਹੈ ਤੇ ਉਹ ਮੈਟਰ ਕਰਦੀ ਹੈ, ਲੋਕ ਉਸ ਤੇ ਵਿਸ਼ਵਾਸ ਕਰਦੇ ਹੈ ਵੀ ਸੈਲੀਬ੍ਰਿਟੀ ਜਿਹੜਾ ਹੈਗਾ ਇਸ ਪ੍ਰੋਡਕਟ ਦੀ ਕਰ ਰਿਹਾ ਹੈ।
ਬਿਲਕੁਲ
ਔਰ ਬਹੁਤ ਕੇਸਸ ਆ ਰਹੇ ਹੈ।
ਸਰ, ਇਸ ਤਰ੍ਹਾਂ ਦੇ ਵੀ ਕੇਸਿਸ ਆ ਰਹੇ ਹੈ।
ਤੁਸੀਂ ਦੇਖਣਾ, ਤੁਸੀਂ ਅੱਜ ਦੀ ਡੇਟ ਵਿੱਚ ਸਾਈਬਰ ਸਪੇਸ ਦੇ ਵਿੱਚ ਜਾਓ, ਪੌਪਅਪਸ ਆ ਰਹੇ ਹੈ ਵੀਡੀਓ ਵਿਚਕਾਰ। ਕਿਸੇ ਇੱਕ ਤੁਸੀਂ ਕਿਸੇ ਵੀ ਮਤਲਬ ਸਪੋਜ਼ ਕੋਈ ਗੂਗਲ ਦੇ ਵਿੱਚ ਸਰਚ ਕਰੋਗੇ ਤਾਂ ਤੁਹਾਨੂੰ ਉਸ ਸਰਚ ਦੇ ਰਿਜ਼ਲਟ ਦੇ ਵਿੱਚ ਹੀ ਬਹੁਤ ਸਾਰੀਆਂ ਵੀਡੀਓਜ਼ ਮਿਲ ਜਾਣਗੀਆਂ ਜਿਹੜੀਆਂ ਡੀਪ ਫੇਕ ਹੈਗੀਆਂ।
ਔਰ ਇਹ ਬਹੁਤ ਇਹਦਾ ਵੋਲਿਊਮ ਵੱਧਦਾ ਜਾ ਰਿਹਾ ਹੈ ਔਰ ਲੋਕ ਵਿਸ਼ਵਾਸ ਕਰ ਲੈਂਦੇ ਆ ਵੀ।
ਲੇਕਿਨ ਇਹ ਚੀਜ਼ਾਂ ਤੇ ਜਿੱਦਾਂ ਤੁਸੀਂ ਤਿੰਨ ਚਾਰ ਪੁਆਇੰਟ ਬੜੇ ਅਹਿਮ ਦੱਸੇ ਕਿ ਛੋਟੀ ਛੋਟੀ ਚੀਜ਼ਾਂ ਹੈ, ਲੇਕਿਨ ਇਹ ਤਾਂ ਬਹੁਤ ਨੁਕਸਾਨਦੇਹੀ ਹੈ।
ਬਹੁਤ ਜ਼ਿਆਦਾ ਨੁਕਸਾਨਦੇਹੀ ਹੈ ਉਹ, ਇਸ ਕਰਕੇ ਕਿਉਂਕਿ ਪਬਲਿਕ ਦੇ ਵਿੱਚ ਇੰਨੀ ਜ਼ਿਆਦਾ ਅਵੇਅਰਨੈਸ ਨਹੀਂ ਹੈਗੀ ਹੈ। ਈਵਨ ਹੁਣ ਜਿਹੜੇ ਤੁਸੀਂ ਦੇਖਿਆ ਹੋਣਾ ਟ੍ਰੇਡਿੰਗ ਦੇ ਜਿਹੜੇ ਫਰਾਡ ਆ ਰਹੇ ਹੈ, ਤੁਹਾਨੂੰ ਅੱਛੀ ਜ਼ਿਆਦਾ ਰਿਟਰਨ ਮਿਲੇਗੀ, ਉਸ ਤੁਸੀਂ ਇਹਦੇ ਬੈਕਗ੍ਰਾਉਂਡ ਦੇ ਵਿੱਚ ਜਾ ਕੇ ਦੇਖੋਗੇ ਤੇ ਤੁਹਾਨੂੰ ਬਹੁਤ ਸਾਰੀਆਂ ਸਾਈਬਰ ਸਪੇਸ ਦੇ ਵਿੱਚ ਐਸੀਆਂ ਵੀਡੀਓਜ਼ ਮਿਲ ਜਾਣਗੀਆਂ ਜਿਹਦੇ ਵਿੱਚ ਵੱਡੇ ਵੱਡੇ ਸੈਲੀਬ੍ਰਿਟੀ ਉਹ ਪ੍ਰਮੋਟ ਕਰ ਰਹੇ ਹੈ ਵੀ ਮੈਂ ਇਨਵੈਸਟਮੈਂਟ ਕੀਤੀ ਸੀਗੀ, ਜਾਂ ਫਿਰ ਜਿਹੜੇ ਮਤਲਬ ਜਿਹੜੇ ਕੋਈ ਵੈਰੀਫਾਈਂਗ ਅਥਾਰਟੀ ਕੰਟਰੋਲਰਸ ਉਹਨੂੰ ਵੈਰੀਫਾਈ ਕਰ ਰਹੇ ਨੇ ਬਈ।
ਉਸ ਨੂੰ ਜੁਆਇਨ ਕਰ ਰਹੇ। ਉਹ ਜ਼ਿਆਦਾਤਰ ਫੇਕ ਹੁੰਦੀ ਹੈ ਸਰ।
ਹਾਂ, ਉਹ ਫੇਕ ਹੁੰਦੀਆਂ ਹੈ, ਜ਼ਿਆਦਾਤਰ ਫੇਕ ਹੈਗੀਆਂ, ਉਹ ਬਿਲਕੁਲ ਰਿਲਾਈ ਨਹੀਂ ਕਰਨਾ ਉਹਦੇ ਵਿੱਚ।
ਤੇ ਸਰ, ਇੱਕ ਚੀਜ਼ ਹੋਰ ਤੁਸੀਂ ਬੜੀ ਇੰਪੋਰਟੈਂਟ ਦੱਸੀ ਕਿ ਆਪਣਾ ਜਿਹੜਾ ਡਾਟਾ ਹੈ ਉਹ ਵੀ ਤੁਸੀਂ ਬਹੁਤ ਬਚਾ ਕੇ ਰੱਖੋ।
ਹਾਂ, ਦੇਖੋ ਜੀ, ਆਪਾਂ ਜੇ ਸਾਡਾ ਡਾਟਾ ਹੁਣ ਤੁਸੀਂ ਦੇਖਣਾ ਬਹੁਤ ਸਾਰੇ ਐਸੇ ਕਿਡਨੈਪਿੰਗ ਦੇ, ਡਿਜੀਟਲ ਅਰੈਸਟ ਦੇ ਜਿਹੜੇ ਕੇਸਸ ਆ ਰਹੇ ਆ, ਜਾਂ ਫਿਰ ਤੁਹਾਡੇ ਘਰ ਕਾਲ ਹੀ ਆ ਜਾਏਗੀ, ਤੁਹਾਡੇ ਐਵੇਂ ਲੱਗੇਗਾ ਵੀ ਕਾਲ ਤੁਹਾਡੇ ਫੈਮਿਲੀ ਮੈਂਬਰ ਦੀ ਤਰਫੋਂ ਹੈ, ਬਿਲਕੁਲ ਤੁਹਾਡੇ ਬੱਚੇ ਦੀ ਆਵਾਜ਼ ਆ ਰਹੀ ਹੈ। ਉਹ ਆਵਾਜ਼ ਕਿਉਂ ਮੈਨੀਪੂਲੇਟ ਹੋਈ? ਕਿਉਂਕਿ ਸਾਡਾ ਸਾਰਾ ਡਾਟਾ, ਸਾਡੀ ਆਵਾਜ਼, ਸਾਡੀ ਵੀਡੀਓਜ਼ ਉਹ ਸਾਈਬਰ ਸਪੇਸ ਦੇ ਵਿੱਚ ਪਈਆਂ ਹੋਈਆਂ। ਕਿੱਥੇ ਪਈਆਂ? ਆਪਾਂ ਰੀਲਾਂ ਬਣਾ ਬਣਾ ਕੇ ਸਾਈਬਰ ਸਪੇਸ ਤੇ ਪਾ ਰਹੇ ਹਾਂ, ਇੰਸਟਾਗ੍ਰਾਮ ਦੇ ਉੱਤੇ ਪਾ ਰਹੇ ਹਾਂ। ਉਹ ਰੀਲਾਂ ਜਿਹੜੀਆਂ ਹੈਗੀਆਂ ਉਹ ਕ੍ਰਿਮੀਨਲ ਵਾਸਤੇ ਉਹ ਡਾਟਾ ਹੈਗਾ, ਉਸ ਡਾਟਾ ਨੂੰ ਯੂਜ਼ ਕਰਦਾ ਉਹ ਫਿਰ ਡੀਪਫੇਕ ਬਣਾਉਣ ਵਾਸਤੇ। ਤੇ ਮੈਂ ਤੇ ਕਹਿੰਦਾ ਜੇ ਤੁਸੀਂ ਰੀਲ ਬਣਾ ਰਹੇ ਹੋ, ਹਜ਼ਾਰ ਵਾਰ ਸੋਚੋ, ਉਹ ਰੀਲ ਜਿਹੜੀ ਪਬਲਿਕ ਪਲੇਟਫਾਰਮ ਤੇ ਜਾਏਗੀ ਉਸ ਰੀਲ ਦੀ ਡੁਪਲੀਕੇਟ ਤਿਆਰ ਹੋਏਗੀ ਹੋਏਗੀ। ਐਸੀ ਕਰਕੇ ਆਪਾਂ ਕਹਿੰਦੇ ਆ ਵੀ ਜੇ ਤੁਸੀਂ ਜਿੰਨੇ ਵੀ ਆਪਣੇ ਸੋਸ਼ਲ ਮੀਡੀਆ ਦੇ ਅਕਾਊਂਟ ਬਣਾਏ ਆ ਉਹਨਾਂ ਤੇ ਪ੍ਰਾਈਵੇਸੀ ਲਗਾ ਕੇ ਰੱਖੋ ਤਾਂ ਕਿ ਉਹ ਆਮ ਆਮ ਪਬਲਿਕ ਨਹੀਂ ਦੇਖ ਸਕੇ ਉਹਨੂੰ, ਸਿਰਫ ਜਿਹੜੇ ਮੇਰੇ ਦੋਸਤ ਹੈ ਜਾਂ ਜਿਹੜੇ ਮੇਰੇ ਫਾਲੋਅਰਸ ਹੈਗੇ ਉਹਨਾਂ ਦੀ ਐਕਸੈਸ ਤੇ ਜਾਵੇ।
ਇਹ ਬਹੁਤ ਇੰਪੋਰਟੈਂਟ ਹੈ ਔਰ ਜਿੱਦਾਂ ਸਰ ਨੇ ਵੀ ਕਿਹਾ ਕਿ ਕਿਸ ਤਰ੍ਹਾਂ ਧਿਆਨ ਰੱਖਣਾ ਹੈ, ਕਿਉਂਕਿ ਅੱਜਕੱਲ ਬਹੁਤ ਸਾਰੇ ਇਸ ਤਰ੍ਹਾਂ ਦੇ ਕੇਸਿਸ ਆ ਰਹੇ, artificial intelligence ਡੀਪ ਫੇਕ ਜਿਹੜੀ ਹੈ।